ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਕਬਜ਼ਿਆਂ ਦੌਰਾਨ ਸੜਕ ਤੇ ਹਮੇਸ਼ਾ ਜਾਮ ਲੱਗ ਜਾਂਦਾ ਹੈ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਪੁਤਲੀ ਘਰ ਦੇ ਨਜ਼ਦੀਕ ਐਟਲਾਂਟਿਸ ਹਸਪਤਾਲ ਸਾਹਮਣੇ ਸਰਵਿਸ ਰੋਡ ਉੱਪਰ ਕੀਤੇ ਗਏ ਨਾਜਾਇਜ਼ ਕਬਜ਼ਿਆਂ ਕਾਰਨ ਆਸ-ਪਾਸ ਦੇ ਦੁਕਾਨਦਾਰਾਂ ਤੇ ਲੋਕ ਕਾਫੀ ਪਰੇਸ਼ਾਨ ਹਨ, ਜਿਨ੍ਹਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਤਿਉਹਾਰ ਦੇ ਮੱਦੇਨਜ਼ਰ ਸੜਕਾਂ ਉੱਪਰ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇ, ਤਾਂ ਜੋ ਲੋਕਾਂ ਨੂੰ ਟ੍ਰੈਫਿਕ ਨੂੰ ਸਹੀ ਢੰਗ ਨਾਲ ਚਲਾਉਣ ਲਈ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਅੱਜ ਅਸੀਂ ਇੱਧਰ ਜੀਟੀ ਰੋਡ ਪੁਤਲੀ ਘਰ ਵਾਲੇ ਬੰਨੇ ਆਏ, ਦੇਖਿਆ ਗਿਆ ਕਿ ਲੋਕਾਂ ਦੇ ਨਜਾਇਜ਼ ਕਬਜ਼ਿਆਂ ਕਰਕੇ ਰਸਤੇ ਬਲੌਕ ਹਨ, ਜਿਹਦੇ ਵਿੱਚ ਟ੍ਰੈਫਿਕ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ। ਇੱਕ ਤੇ ਇਹ ਜਿਹੜੇ ਨਜਾਇਜ਼ ਕਬਜ਼ੇ ਆ, ਇਹ ਦੁਕਾਨਦਾਰਾਂ, ਹਸਪਤਾਲ ਵਾਲਿਆਂ ਨੇ ਕੀਤੇ, ਜਿਨ੍ਹਾਂ ਨੇ ਬਾਹਰ ਗੱਡੀਆਂ ਲਾਈਆਂ ਵਾ। ਉੱਤੋਂ ਤਿਉਹਾਰਾਂ ਦਾ ਦਿਨ ਆ। ਵੈਸੇ ਤੇ ਜਿਹੜੇ ਸਾਡੇ ਅਮਨਦੀਪ ਕੌਰ ਆ, ਜਿਹੜੇ ਟ੍ਰੈਫਿਕ ਵਾਲੇ ਬਹੁਤ ਧਿਆਨ ਰੱਖਦੇ ਆ। ਬਾਕੀ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਪ੍ਰਸ਼ਾਸਨ ਨੂੰ ਵੀ ਔਰ ਆਪਣੀ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਰਸਤੇ ਨਾ ਬਲੌਕ ਕੀਤੇ ਜਾਣ। ਨਜਾਇਜ਼ ਕਬਜ਼ੇ, ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ, ਨਜਾਇਜ਼ ਕਬਜ਼ੇ ਹਟਾਏ ਜਾਣ, ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਵਿਘਨ ਨਾ ਪਵੇ ਤੇ ਉਹਦੇ ਨਾਲ ਐਕਸੀਡੈਂਟ ਵੀ ਬ- ਉਹ ਹਟ ਜਾਣਗੇ। ਉੱਤੋਂ ਤਿਉਹਾਰਾਂ ਦਾ ਮੌਕਾ ਵਾ ਤੇ ਲੋਕਾਂ ਨੂੰ ਸਾਫ਼ ਸੁਥਰਾ ਜਿਹੜਾ ਰਸਤਾ ਵਾ ਉਹ ਮਿਲੇਗਾ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਜਿਹੜੇ ਨਜਾਇਜ਼ ਕਬਜ਼ੇ, ਇਹਨਾਂ ਨੂੰ ਛੇਤੀ ਤੋਂ ਛੇਤੀ ਹਟਾਇਆ ਜਾਵੇ ਤੇ ਲੋਕਾਂ ਨੂੰ ਚੰਗਾ ਵਧੀਆ ਮਾਹੌਲ ਦਿੱਤਾ ਜਾਵੇ।
ਸਰ ਦੇਖੋ, ਮੋਸਟ ਆਫ the time ਤੇ ਜਿਹੜਾ ਵਾ ਸਾਡੇ ਸਿਕਿਉਰਿਟੀ ਸਟਾਫ ਆ, ਉਹ ਬੜੇ ਢੰਗ ਦੇ ਨਾਲ ਹੀ ਸਾਰੇ ਵਹੀਕਲ ਪਾਰਕ ਕਰਾਉਂਦੇ ਆ। ਕਿਸੇ ਟਾਈਮ ਤੇ ਹੋ ਸਕਦਾ ਕਿ ਕੋਈ ਪੇਸ਼ੈਂਟ ਆਇਆ ਹੋਵੇ, ਐਂਬੂਲੈਂਸ ਲੱਗੀ ਹੋਵੇ, ਉਸ ਵੇਲੇ ਕੋਈ ਰਸਤਾ ਬਲੌਕ ਹੋ ਗਿਆ ਹੋਵੇ ਤੇ ਮੈਂ ਨਹੀਂ ਕਹਿ ਸਕਦਾ, ਬਟ ਰੈਗੂਲਰਲੀ ਜਿਹੜਾ ਬ- ਮਤਲਬ ਕਿ ਜਿਹੜਾ ਵਾ ਡੇਲੀ ਬੇਸਿਸ ਦੇ ਉੱਤੇ ਜਿਹੜਾ ਵਾ ਸਿਕਿਉਰਿਟੀ ਸਟਾਫ ਜਿਹੜਾ ਹਰ ਇੱਕ ਵਹੀਕਲ ਨੂੰ ਜਿਹੜਾ ਵਾ ਉਹ ਟਾਈਮਲੀ ਸਹੀ ਜਗ੍ਹਾ ਦੇ ਉੱਤੇ ਜਿਹੜਾ ਪਾਰਕ ਕਰਾਉਂਦਾ ਵਾ। ਔਰ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਵੀ ਤਰੀਕੇ ਦੀ ਜਿਹੜੀ ਆ ਇਹ ਸਾਡੇ ਜਿਹੜੇ ਆਲੇ ਦੁਆਲੇ ਦੇ ਲੋਕ ਆ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ। ਪਾਰਕਿੰਗ ਜਿਹੜੀ ਆ ਹਸਪੀਟਲ ਦੀ ਆਪਣੀ ਨਹੀਂ ਹੈਗੀ, ਤੋ ਜਿੰਨੇ ਵੀ ਵਹੀਕਲ ਆ ਸਾਰੇ ਜਿਹੜੇ ਆ ਮੇਨ ਜਿਹੜੀ ਲਿੰਕ ਰੋਡ ਆ ਇਹਦੇ ਤੇ ਹੀ ਲੱਗਦੇ ਆ, because ਕਿ ਲਿੰਕ ਰੋਡ ਕੀ ਆ ਵੀ ਅੱਗੋਂ ਬੰਦ ਹੈਗੀ ਆ, ਇਹਦਾ ਪੂਰਾ ਮਤਲਬ ਕਿ ਕੰਟੀਨਿਊ ਪ੍ਰੋਸੈਸ ਹੈ, ਜਿਹੜਾ ਪੈਸੇਜ ਨਹੀਂ ਹੈਗਾ ਵੀ ਜਿਹੜਾ ਅੱਗੇ ਤੱਕ ਜਾਂਦਾ। ਇੱਥੇ ਜਿਹੜੇ ਰੈਗੂਲਰਲੀ ਵਹੀਕਲ ਨਹੀਂ ਚੱਲਦੇ। ਹਾਂ, ਕੋਈ ਜਿਹੜਾ ਨਾਰਮਲੀ ਮਤਲਬ ਕਿ ਜਿਹਨੇ ਅੰਦਰ ਆਉਣਾ ਜਾਣਾ ਉਹੀ ਆ, ਰ- ਵੈਸੇ ਇਹਦੇ ਉੱਪਰ ਜਿਹੜੀ ਆ ਰੈਗੂਲਰ ਮਤਲਬ ਕਿ ਵੇ ਦੇ ਉੱਤੇ ਕੋਈ ਟ੍ਰੈਫਿਕ ਨਹੀਂ ਹੁੰਦੀ।
ਫਾਸਟਵੇ ਵੇਖਣ ਵਾਲੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਆਇਆ ਹਾਂ ਪੁਤਲੀ ਘਰ ਨਜ਼ਦੀਕ ਇੱਕ ਨਿੱਜੀ ਹਸਪੀਟਲ ਦੇ ਸਾਹਮਣੇ, ਜਿੱਥੇ ਕਿ ਇਸ ਲਿੰਕ ਰੋਡ ਹੈ ਜਿਹੜੀ ਕਿ ਹਸਪੀਟਲ ਦੇ ਆਉਣ ਵਾਲੇ ਵਹੀਕਲ ਤੇ ਹੋਰ ਮੋਟਰਸਾਈਕਲ ਸਕੂਟਰਾਂ ਨਾਲ ਪੂਰੀ ਇਹ ਜਿਹੜੀ ਸੜਕ ਹੈ ਇਸ ਨੂੰ ਕਲੋਜ਼ ਕੀਤਾ ਜਾਂਦਾ ਹੈ, ਜਾਂ ਕਿ ਜਦੋਂ ਵੀ ਇੱਥੇ ਲੋਕ ਆਪਣੇ ਮੋਟਰਸਾਈਕਲ ਜਾਂ ਐਕਟਿਵਾ ਜਾਂ ਫਿਰ ਅ, ਵੱਡੀਆਂ ਵੱਡੀਆਂ ਗੱਡੀਆਂ ਇੱਥੇ ਲਾਉਂਦੇ ਹਨ, ਸੜਕ ਕਲੋਜ਼ ਹੋ ਜਾਂਦੀ ਹੈ। ਇੱਥੋਂ ਦੇ ਲੋਕਾਂ ਨੇ ਕਿਹਾ ਹੈ ਕਿ ਸੜਕ ਕਲੋਜ਼ ਹੋਣ ਦੇ ਨਾਲ ਉਹਨਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਈ ਵਾਰ ਇੱਥੇ ਵੱਡੇ ਵੱਡੇ ਜਾਮ ਵੀ ਲੱਗਦੇ ਹਨ। ਇਸ ਕਰਕੇ ਲੋਕਾਂ ਨੇ ਪ੍ਰਸ਼ਾਸਨ ਕੋਲ ਅਪੀਲ ਕੀਤੀ ਹੈ ਕਿ ਸੜਕ ਤੇ ਕੀਤੇ ਗਏ ਕਬਜ਼ਿਆਂ ਨੂੰ ਹਟਾਇਆ ਜਾਵੇ ਤਾਂ ਜੋ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਆਵੇ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।